ਕੌਣ ਕਹਿੰਦਾ ਹੈ ਕਿ ਦੇਸੀ ਚਿੜੀਆਂ ਹੈ ਨਹੀਂ ਤੇ ਦੇਸੀ ਚਿੜੀਆਂ ਆ ਕੇ ਪਿੰਡਾਂ 'ਚ ਦੇਖੀਆਂ ਹੀ ਨਹੀਂ, ਜਦੋਂ ਯਾਰ ਆਪਾਂ ਉਹਨਾਂ ਵਾਸਤੇ ਜਗ੍ਹਾ ਹੀ ਹੈ ਨਹੀਂ। ਕਿਸੇ ਬਜ਼ੁਰਗ ਨੂੰ ਬੰਦਾ ਕੱਢ ਕੇ ਘਰੋਂ ਤੇ ਛੱਡ ਆਊਗਾ ਬਾਦਲ ਪਿੰਡ ਵਰਗੇ ਬਿਰਧ ਆਸ਼ਰਮ 'ਚ ਜਾਂ ਕਿਸੇ ਹੋਰ 'ਚ, ਤੇ ਫੇਰ ਆਖੇ ਸਾਡੇ ਘਰੇ ਤਾਂ ਬਜ਼ੁਰਗ ਹੀ ਹੈ ਨਹੀਂ। ਉਹ ਗੱਲ ਆ ਚਿੜੀਆਂ ਦੀ ਹੈ। ਆਹ ਦੇਖੋ, ਇਹ ਉਹੀ ਭਰਾਵਾਂ ਦੇ ਘਰੇ ਲੱਗੇ ਹੋਏ ਆਲ੍ਹਣੇ ਹੈ ਜਿਨ੍ਹਾਂ ਨੇ ਖੇਤ ਬਣਾਇਆ ਇੱਕ ਪੰਛੀ ਰੈਣ ਬਸੇਰਾ। ਗੱਲ ਮਿੱਤਰੋ ਸ਼ੌਂਕ ਦੀ, ਸ਼ਰਧਾ ਦੀ, ਭਾਵਨਾ ਦੀ ਤੇ ਕੁਦਰਤ ਦੇ ਵਿੱਚੋਂ ਰੱਬ ਦੇਖਣ ਦੀ ਹੈ। ਤੇ ਚਿੜੀਆਂ ਤਾਂ ਕੀ ਯਾਰ, ਜਿਹੜੀ ਚੀਜ਼ ਨੂੰ ਤੁਸੀਂ ਯਾਦ ਕਰੋਗੇ ਨਾ, ਉਹ ਹਾਜ਼ਰ ਹੋ ਜਾਊਗੀ, ਕਿਉਂਕਿ ਕੁਦਰਤ ਹੀ ਰੱਬ ਹੈ ਤੇ ਆਹ ਰੱਬ ਇਹਨਾਂ ਨੇ ਜਾਨਵਰਾਂ ਦੇ ਵਿੱਚੋਂ ਘਰੇ ਸਾਹਮਣੇ ਪ੍ਰਗਟ ਕੀਤਾ ਹੋਇਆ। ਸਤਿ ਸ਼੍ਰੀ ਅਕਾਲ।